ਨਾਨਕ ਕੇ ਘਟ ਕੀਏ ਤੁਧ ਨਾਨਕ ਕੇ ਘਟ ਕੀਏ ਤੁਧ ਪ੍ਰਭ ਲੋਕਨ ਕੈ ਆਵਤ ਲਾਜਾ, ਪ੍ਰਭ ਲੋਕਨ ਕੈ ਆਵਤ ਲਾਜਾ।
ਹੋਰ ਸੁਣਾ।
ਸੀਸ ਦਿਆ ਪਰ ਸਿਰ ਨਾ ਦਿਆ, ਸੀਸ ਦਿਆ ਪਰ ਸਿਰ ਨਾ ਦਿਆ, ਸੀਸ ਦਿਆ ਪਰ ਸਿਰ ਨਾ ਦਿਆ।
ਮੈਂ ਕਿੰਨੇ ਚਿਰ ਖਲੋ ਖਲੋ ਕੇ ਤੇ ਫਿਰ ਆ ਗਿਆ ਵਾਪਸ। ਇੱਕ ਮਿੰਟ, ਇੱਕ ਮਿੰਟ।
ਕਹੇ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਸਦਾ ਰਹੋ ਹਰਿ ਨਾਲਾ। ਆਦਰੋ ਤੂੰ ਮਨ ਮੇਰੇ ਦੁਖ ਸਭ ਵਿਸਾਰਨਾ। ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭਨਾ ਬਿਨਾ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੀਏ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬਾ ਕਿਆ ਨਹੀਂ ਕਰ ਤੇਰੇ। ਤੇਰੇ ਸਭ ਕੁਛ ਹੈ ਜਿਸ ਤੇ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰ ਤੇਰੇ। ਸਾਚਾ ਨਾਮ ਮੇਰਾ ਆਧਾਰ। ਸਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ। ਪ੍ਰਸਾਦ ਸੁਖ ਮਨ ਆਇ ਵਸਿਆ ਜਿਨ ਇੱਛਾ ਸਭ ਪੁਜਾਈਆਂ। ਸਦਾ ਗੁਰ ਪਿਤਾ ਗੁਰ ਨਿਰਭਉ ਨਿਰਭੈ ਵਡਿਆਈਆਂ। ਕਹੈ ਨਾਨਕ ਸੋ ਸੰਤੋ ਸ਼ਬਦ ਧਰੋ ਪਿਆਰ। ਸਾਚਾ ਨਾਮ ਮੇਰਾ ਆਧਾਰ। ਵਾਜੇ ਪੰਜ ਸ਼ਬਦ ਕਾਰ ਸੁਭਾਗੇ ਕਾਰ ਸੁਭਾਗੇ ਸ਼ਬਦ ਵਾਜੇ ਕਰ ਰਾਜ ਕਰਤਾਰ।
ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ।
ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰਿ ਕੇ ਲਾਗੇ।
ਕਹੈ ਨਾਨਕ ਤੈ ਸੁਖ ਹੋਆ, ਜਿਨ ਹਰਿ ਅਨਹਦ ਵਾਜੇ।
ਅਣਹਦ ਸੁਣੋ ਵਡ ਭਾਗੀ ਹੋ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ।
ਸੁਣਤੇ ਪੁਨੀਤ ਕਹਤੇ ਗੋਬਿੰਦ, ਸਤਿਗੁਰ ਲਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰ ਸਤੂਰ।
ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ।
ਦਿਵਸ ਰਾਤ ਦੋਇ ਦਾਈ ਦਾਇਆ, ਮੇਲਾ ਸਭ ਮਿਲਤ।
ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਤੇ ਸ਼ਬਦ ਕਾਰ।
ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ।
ਇੰਨੀ ਕੁ ਸੇਵਾ ਪ੍ਰਵਾਨ ਕਰਨੀ ਜੀ। ਕੀਰਤਨ ਕਰਦੇ ਪੜੋ ਬੇਨਤੀ।
ਗੁਰਮਤਿ ਸਮਾਗਮ ਕਹਿ ਲਓ, ਧੰਨ ਧੰਨ ਨੌਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਵਾਸਤੇ ਆਪਾਂ ਮਨਾਉਣਾ ਕੀਤਾ ਹੈ ਕਿ ਸਭ ਸੰਗਤ ਪ੍ਰੇਮ ਸਹਿਤ ਕੀਰਤਨ ਸੁਰੇ ਆਨੰਦ ਮਾਣ ਦੀ ਪ੍ਰਾਪਤੀ ਕਰੇ। ਸੋ ਇਸ ਦੇ ਵਿੱਚ ਐਤਕੀ ਹੋਰ ਵੀ ਬੜੀ ਵੱਡੀ ਗੱਲ ਹੈ ਕਿ ਜਿੰਨੇ ਵੀ ਸਾਡੇ ਏਰੀਏ ਦੇ ਪ੍ਰੈਸ ਰਿਪੋਰਟਰ, ਸਾਡੇ ਸ਼ਹਿਰ ਦੇ ਪ੍ਰੈਸ ਰਿਪੋਰਟਰ, ਸਾਰਿਆਂ ਨੇ ਮਿਲ ਜੁਲ ਕੇ ਐਤਕੀ ਬਹੁਤ ਹੀ ਪ੍ਰੇਮ ਸਹਿਤ ਪ੍ਰੇਮ ਦਿਖਾਇਆ ਹੈ ਔਰ ਘਰ ਘਰ ਜਾ ਕੇ ਸੱਦਾ ਦਿੱਤਾ ਹੈ, ਆਓ ਭਾਈ ਗੁਰੂ ਨਾਲ ਜੁੜੋ ਔਰ ਗੁਰੂ ਦੇ ਕੀਰਤਨ ਨਾਲ ਜੁੜੋ। ਅੱਜ ਇਸ ਸਮਾਗਮ ਦੇ ਸੰਬੰਧ ਵਿੱਚ ਸਾਡੇ ਪਾਸ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਤੋਂ ਭਾਈ ਸਾਹਿਬ ਭਾਈ ਗੁਰਕੀਰਤ ਸਿੰਘ ਜੀ ਇਸ ਟਾਈਮ ਕੀਰਤਨ ਪ੍ਰਾਰੰਭ ਕਰਨ ਲੱਗੇ ਹਨ। ਉਸ ਤੋਂ ਪਹਿਲਾਂ ਆਪ ਜੀ ਦਾ ਹੀ ਹਜ਼ੂਰੀ ਰਾਗਾ ਬਾਬਾ ਹੰਦਾਲ ਜੀ ਦੇ ਰਾਗੀ ਭਾਈ ਸਤਨਾਮ ਸਿੰਘ ਜੀ ਨੇ ਕੀਰਤਨ ਸੁਣਾਇਆ। ਉਸ ਤੋਂ ਪਹਿਲਾਂ ਸ੍ਰੀ ਰਹਿਰਾਸ ਜੀ ਦੇ ਪਾਠ ਹੋਏ ਹਨ। ਭਾਈ ਸਾਹਿਬ ਭਾਈ ਗੁਰਕੀਰਤ ਸਿੰਘ ਜੀ ਤੋਂ ਬਾਅਦ ਸਾਡੇ ਸਤਿਕਾਰਯੋਗ ਭਾਈ ਸਾਹਿਬ ਭਾਈ ਕਰਨੈਲ ਸਿੰਘ ਜੀ ਹਜ਼ੂਰੀ ਰਾਗੀ ਜੋ ਦਰਬਾਰ ਸਾਹਿਬ ਤੋਂ ਆਏ ਗਏ ਹਨ, ਉਹਨਾਂ ਨੇ 8 ਵਜੇ ਲੱਗਣਾ ਹੈ, 7 ਤੋਂ 8 ਇਹਨਾਂ ਦਾ ਟਾਈਮ ਸੀਗਾ। ਸੋ ਆਓ, ਜਿੱਥੋਂ ਤੱਕ ਆਵਾਜ਼ ਜਾਂਦੀ ਹੈ, ਆਓ ਗੁਰਬਾਣੀ ਨਾਲ ਜੁੜੀਏ, ਗੁਰੂ ਤੇਗ ਬਹਾਦਰ ਜੀ ਦੇ ਖੁਸ਼ੀਆਂ ਪ੍ਰਾਪਤ ਕਰੀਏ, ਜਿਨ੍ਹਾਂ ਨੇ ਹਿੰਦ ਦੀ ਚਾਦਰ ਬੋਲਿਆ, ਗੁਰੂ ਤੇਗ ਬਹਾਦਰ ਬੋਲਿਆ, ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ, ਜਿਨ੍ਹਾਂ ਨੇ ਆਪਣਾ ਜਨੇਊ ਬਚਾਉਣ ਵਾਸਤੇ ਹਿੰਦੂਆਂ ਦੇ ਵਾਸਤੇ ਜਾ ਕਰਕੇ ਸੀਸਗੰਜ ਵਿੱਚ ਸੀਸ ਭੇਟ ਕਰਵਾ ਦਿੱਤਾ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਿਤਾ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਗੱਲ ਹੈ, ਜਿਨ੍ਹਾਂ ਨੇ ਆਪਣੀ ਸ਼ਹੀਦੀ ਦੇ ਕਰਕੇ ਸਾਡੀ ਸਿੱਖੀ ਨੂੰ ਬਚਾਉਣਾ ਕੀਤਾ ਹੈ। ਆਓ ਉਹਨਾਂ ਦੀ ਯਾਦ ਵਿੱਚ ਆਪਾਂ ਕੀਰਤਨ ਦਰਬਾਰ ਕਰਵਾ ਰਹੇ ਹਾਂ। ਭਾਈ ਸਾਹਿਬ ਜੀ, ਭਾਈ ਗੁਰਕੀਰਤ ਸਿੰਘ ਜੀ ਬੈਠ ਗਏ ਹਨ। ਆਓ ਕੀਰਤਨ ਪ੍ਰਾਰੰਭ ਹੋਵੇ ਜੀ, ਆਓ।
ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ, ਅੱਜ ਉਹਨਾਂ ਦੇ ਚਰਨਾਂ ਦੇ ਵਿੱਚ ਸੰਗਤ ਦੇ ਰੂਪ ਦੇ ਵਿੱਚ ਜੁੜ ਮਿਲ ਕੇ ਬੈਠਣ ਦਾ ਮੌਕਾ ਮਿਲਿਆ। ਮੈਂ ਸਮਝਦਾ ਕਿ ਇਸ ਤੋਂ ਵੱਡਾ ਜਿਹੜਾ ਸੁਭਾਗ ਆ ਉਹ ਨਹੀਂ ਹੋ ਸਕਦਾ। ਜੋ ਅੱਜ ਇੱਥੇ ਮਹਿਸੂਸ ਹੋਇਆ, ਬਿਲਕੁਲ ਇੰਨੀ ਰਹਿਮਤ, ਇੰਨੀ ਕਿਰਪਾ ਕਿ ਮੈਂ ਸਮਸਤ ਜਿਹੜੇ ਪੱਤਰਕਾਰ ਭਾਈਚਾਰਾ ਆਪਣਾ ਜੰਡਿਆਲਾ ਗੁਰੂ ਦੇ ਵਿੱਚ ਜਿਹੜਾ ਇੱਥੇ ਮੌਜੂਦ ਵੀ ਇਸ ਵੇਲੇ ਸਾਰੇ ਪਹੁੰਚੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਔਰ ਖਾਸ ਤੌਰ 'ਤੇ ਬਾਬਾ ਪਰਮਾਨੰਦ ਜੀ, ਉਹਨਾਂ ਦੇ ਚਿਹਰੇ 'ਤੇ ਦੇਖੋ ਕਿੰਨਾ ਨੂਰ ਆ ਨਾ। ਇੱਥੇ ਆ ਕੇ ਉਹਨਾਂ ਦੇ ਦਰਸ਼ਨ ਵੀ ਪਹਿਲੀ ਵਾਰੀ ਕੀਤੇ ਅਤੇ ਉਹ ਵੀ ਬੜਾ ਚੰਗਾ ਲੱਗਾ। ਇੱਥੇ ਆ ਕੇ ਸੰਗਤਾਂ ਕਿਵੇਂ ਜੁੜ ਮਿਲ ਕੇ ਬੈਠੀਆਂ ਹੋਈਆਂ ਨੇ, ਮਤਲਬ ਕਿ ਬਿਆਨ ਨਹੀਂ ਕੀਤਾ ਜਾ ਸਕਦਾ ਸ਼ਬਦਾਂ ਦੇ ਵਿੱਚ ਕਿ ਕਿਸ ਢੰਗ ਦਾ ਇੱਥੇ ਆ ਕੇ ਮਹਿਸੂਸ ਹੋਇਆ। ਦੂਸਰੇ ਅੱਗੋਂ ਸ਼ਹੀਦੀ ਦਿਹਾੜੇ ਵੀ ਆ ਰਹੇ ਨੇ। ਅਜਿਹੀ ਇੱਕ ਸ਼ਹਾਦਤ ਜਿਸ ਦੀ ਅਦੁੱਤੀ ਮਿਸਾਲ ਹੈ, ਕੋਈ ਉਸਦਾ ਹੋਰ ਕੋਈ ਮਿਸਾਲ ਨਹੀਂ ਦਿੱਤੀ ਜਾ ਸਕਦੀ। ਤਾਂ ਉਸ ਤੋਂ ਬਾਅਦ ਜਿਹੜੇ ਸ਼ਹੀਦੀ ਦਿਹਾੜੇ ਆ ਰਹੇ ਨੇ, ਉਹ ਵੀ ਅਸੀਂ ਇਸੇ ਤਰੀਕੇ ਨਾਲ ਅਸੀਂ ਜੁੜ ਮਿਲ ਕੇ ਮਨਾਵਾਂਗੇ ਅਤੇ ਦਾਸ ਨੂੰ ਜਦੋਂ ਵੀ ਹੁਕਮ ਕਰੋਗੇ, ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੋਏਗਾ।